ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਨੂੰ ਅੱਜ ਬਹੁਤ ਦੁੱਖ ਹੋਇਆ ਇਹ ਜਾਣ ਕੇ ਵੀ ਆਪਣੀ PSTET union ਜੋ ਬੱਚੇ 2.5-3 ਲੱਖ ਹੈ, ਪੇਪਰ ਦੇਣ ਨੂੰ ਇੰਨੇ ਜਾਣੇ ਪਹੁੰਚ ਜਾਣਗੇ, ਪਰ ਇੱਕ ਦੋ ਦਿਨ ਲਈ ਉਹਨਾਂ ਕੋਲ ਨਾ ਪ੍ਰੋਟੈਸਟ ਲਈ ਇੰਨਾ ਟਾਈਮ ਨਹੀਂ ਹੈ ਕਿ ਉਹ ਇੱਕ ਦੋ ਦਿਨ ਲਈ ਆ ਜਾਣ। ਤਾਂ ਮੈਨੂੰ ਨਾ ਬਹੁਤ ਮਤਲਬ ਨਾਰਾਜ਼ਗੀ ਹੈ। ਪਿਛਲੀ ਸਰ ਸਾਰੇ ਕਲਾਸਿਸ 'ਚ ਕਹਿ ਦਿੰਦੇ ਆ ਵੀ ਅਸੀਂ ਲਾਈਵ 'ਚ ਤਾਂ ਸਾਰੇ ਕਹਿ ਦਿੰਦੇ ਆ ਵੀ ਅਸੀਂ ਆਵਾਂਗੇ, ਅਸੀਂ ਆਵਾਂਗੇ, ਪਰ ਜਦੋਂ ਜਾ ਕੇ ਵੇਖੋ ਉਦੋਂ ਇੱਕ ਜਾਣਾ ਵੀ ਨਹੀਂ ਹੁੰਦਾ। ਆਹ ਵੇਖੋ, ਜਿਹੜੇ ਪਿਛਲੀ ਵਾਰੀ ਸੀ ਉਹੀ ਰਿਪੀਟ ਹੋਏ ਆ ਬੱਚੇ। ਸੋ ਐਵੇਂ ਕਰੋਗੇ ਤਾਂ PSTET ਨਹੀਂ ਆਉਣਾ, ਨਾ ਹੀ ਤੁਹਾਨੂੰ ਜੋਬ ਮਿਲਣੀ ਹੈ। ਸਰਕਾਰ ਦੇ ਜਾਣ ਦਾ ਟਾਈਮ ਹੈ। ਜਿੱਦਾਂ ਤੁਹਾਨੂੰ ਲੱਗਦਾ ਹੈ ਵੀ ਇਸ ਤਰ੍ਹਾਂ ਇੰਨੀ ਸਰਕਾਰ ਸਿਆਣੀ ਹੈ ਨਹੀਂ ਗੀ ਵੀ ਜਿਵੇਂ ਤੁਸੀਂ ਕਹੋ ਵੀ ਘਰ ਬੈਠੇ ਸਾਨੂੰ PSTET ਮਿਲ ਜੂ, ਉਹ ਤਾਂ ਹੋਣ ਨਹੀਂ ਵਾਲਾ। ਜੇ ਤੁਹਾਨੂੰ PSTET ਚਾਹੀਦਾ ਹੈ ਤਾਂ ਤੁਹਾਨੂੰ ਆਉਣਾ ਵੀ ਪਏਗਾ ਤੇ ਧਰਨੇ ਲਾਉਣੇ ਵੀ ਪੈਣਗੇ। ਤਾਂ ਘਰ ਬੈਠੇ ਇੱਦਾਂ ਤਾਂ ਕੁਛ ਨਹੀਂ ਮਿਲਣਾ। ਧੰਨਵਾਦ।